ਅਸੀਂ ਆਪਣਾ ਕਰਦੇ ਹਾਂ।
ਤੁਹਾਡੇ ਹੱਕਾਂ ਦੀਆਂ ਗੱਲਾਂ ਇਹ, ਤੁਹਾਡੇ
ਸਾਡੇ ਹੱਕ ਦੀਆਂ, ਨਾ ਲੜੋ ਸਾਡੇ ਵਾਸਤੇ।
ਵੀਰ ਮੇਰੇ।
ਸਾਡੇ ਵਾਸਤੇ ਨਾ ਲੜਿਓ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਮੈਂ ਦਿਖਾਉਂਦਾ ਪਿਆ ਹੈਗਾ, ਜਾਣ ਨਹੀਂ ਦਿੰਦੇ ਪਏ।
ਫਿਰ ਤੁਸੀਂ ਲੋਕਾਂ ਤੋਂ ਅਗਰ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ? ਤੰਗ ਕਰਕੇ।
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ।
ਦਿੱਤੇ ਨਹੀਂ ਭੈਣ ਨੇ ਡਾਕਟਰ ਦਿੱਤੇ ਨਹੀਂ ਇਹਨਾਂ ਨੇ ਦਵਾਈ।
ਇੱਕ ਦਿਨ ਪਹਿਲਾਂ ਲੈਂਦੇ। ਅੱਟ ਟਾਈਮ
ਓ ਯਾਰ, ਇੱਕ ਮਿੰਟ।
ਤੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਉਲੀਕੇ ਗਏ ਸੰਘਰਸ਼ ਤਹਿਤ ਅੱਜ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਹੈ। ਇਸ ਦੌਰਾਨ ਕਿਸਾਨਾਂ ਵੱਲੋਂ ਵੱਖ-ਵੱਖ ਥਾਈਂ ਧਰਨੇ ਲਗਾ ਕੇ ਨੈਸ਼ਨਲ ਹਾਈਵੇ ਅਤੇ ਮੁੱਖ ਸੜਕਾਂ ਨੂੰ ਜਾਮ ਕੀਤਾ ਗਿਆ ਹੈ ਅਤੇ ਆਵਾਜਾਈ ਪੂਰੀ ਤਰ੍ਹਾਂ ਠੱਪ ਕਰ ਦਿੱਤੀ ਗਈ ਹੈ। ਕਿਸਾਨਾਂ ਵੱਲੋਂ ਐਮਰਜੈਂਸੀ ਸੇਵਾਵਾਂ, ਵਿਆਹ ਦੀਆਂ ਗੱਡੀਆਂ, ਏਅਰਪੋਰਟ ਜਾਣ ਵਾਲੀਆਂ ਗੱਡੀਆਂ ਆਦਿ ਨੂੰ ਛੋਟ ਦਿੱਤੀ ਗਈ ਹੈ, ਪਰ ਇਸ ਸਭ ਵਿਚਾਲੇ ਸੜਕਾਂ ਤੋਂ ਲੰਘਣ ਵਾਲੇ ਲੋਕਾਂ ਨੂੰ ਆਵਾਜਾਈ ਠੱਪ ਹੋਣ ਕਾਰਨ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਾਰਨ ਕਈ ਥਾਵਾਂ ਤੇ ਆਮ ਜਨਤਾ ਤੇ ਕਿਸਾਨਾਂ ਵਿਚਾਲੇ ਬਹਿਸਬਾਜ਼ੀ ਵੀ ਹੋਈ ਹੈ।
ਸੰਗ ਲਾਤੀ ਫਿਰੇ, ਕੋਈ ਨਾ ਦਵਾਈ ਲੈਣੀ ਹੈ ਕਿਸੇ ਤੇ ਕੀ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਹਾਂਜੀ।
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਤੁਸੀਂ ਓ ਓ, ਇੱਕ ਮਿੰਟ, ਇੱਕ ਮਿੰਟ ਓ ਯਾਰ।
ਕਿਉਂ ਲੜੇ ਸੀ? ਕਿਉਂ ਲੜੀਏ?
ਯਾਰ, ਇੱਕ ਮਿੰਟ,
ਅਸੀਂ ਆਪਣਾ ਕਰਦੇ ਹਾਂ।
ਤੁਹਾਡੇ ਹੱਕਾਂ ਦੀਆਂ ਗੱਲਾਂ ਇਹ, ਤੁਹਾਡੇ
ਸਾਡੇ ਹੱਕ ਦੀਆਂ, ਨਾ ਲੜੋ ਸਾਡੇ ਵਾਸਤੇ।
ਓ ਵੀਰ ਮੇਰੇ।
ਸਾਡੇ ਵਾਸਤੇ ਨਾ ਲੜਿਓ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਮੈਂ ਦਿਖਾਉਂਦਾ ਪਿਆ ਹੈਗਾ, ਜਾਣ ਨਹੀਂ ਦਿੰਦੇ ਪਏ।
ਫਿਰ ਤੁਸੀਂ ਲੋਕਾਂ ਤੋਂ ਅਗਰ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਓ ਵੀਰ ਮੇਰੇ, ਤੁਹਾਨੂੰ ਐਮਰਜੈਂਸੀ।
ਸਾਡੀ ਸਰਕਾਰ ਐਮਰਜੈਂਸੀ ਦਾ ਦਵਾਈ ਲੈਣਾ ਇੱਥੋਂ
ਓ ਵੀਰ, ਜਾਓ, ਰੋਕਿਆ ਕਿਹਨੇ ਤੁਹਾਨੂੰ ਬਾਈ?
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ।
ਦਿੱਤੇ ਨਹੀਂ ਭੈਣ ਨੇ ਡਾਕਟਰ ਦਿੱਤੇ ਨਹੀਂ ਇਹਨਾਂ ਨੇ ਦਵਾਈ।
ਇੱਕ ਦਿਨ ਪਹਿਲਾਂ ਲੈਂਦੇ। ਅੱਟ ਟਾਈਮ
ਓ ਯਾਰ, ਇੱਕ ਮਿੰਟ ਬਾਈ ਜੀ।
ਕਿੱਥੋਂ ਕਰਦੇ ਹੋ ਯਾਰ? ਮੈਨੂੰ ਇੱਥੋਂ ਤੁਰ ਕੇ ਸਮਰਾਲਾ ਰੋਡ ਤੋਂ।
ਕਿੱਥੋਂ ਕਿੱਥੋਂ ਵੀਰ?
ਸਮਰਾਲਾ ਰੋਡ ਪੁਲਿਸ ਵਾਲੇ ਰੋਕਦੇ ਨੇ।
ਤੋਂ ਤਾਂ ਕੋਈ ਖੜਾ ਹੀ ਨਹੀਂ ਵੀਰ ਆ ਮੈਨੂੰ। ਯਾਰ, ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ?
ਸਾਡੇ ਤੁਹਾਡੇ ਤੇ ਹੀ ਰੋਕਾਂਗੇ। ਹੁਣ ਤੁਸੀਂ ਇੱਥੇ ਰੋਕ ਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ।
ਤਾਂ ਇਹ ਦ੍ਰਿਸ਼ ਖੰਨਾ ਦਾ ਹੈ, ਜਿੱਥੇ ਕਿ ਕਿਸਾਨਾਂ ਵੱਲੋਂ ਜਾਮ ਕੀਤੀ ਗਈ ਸੜਕ ਤੋਂ ਲੰਘਣ ਵਾਲੇ ਕੁਝ ਰਾਹਗੀਰਾਂ ਨਾਲ ਕਿਸਾਨਾਂ ਦੀ ਬਹਿਸਬਾਜ਼ੀ ਹੋਈ ਹੈ, ਜਿਸ ਦੀ ਕਿ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਰਾਹਗੀਰਾਂ ਵੱਲੋਂ ਕਿਸਾਨਾਂ ਅੱਗੇ ਉਹਨਾਂ ਨੂੰ ਲੰਘਣ ਦੇਣ ਦੀ ਬੇਨਤੀ ਕੀਤੀ ਜਾ ਰਹੀ ਹੈ ਅਤੇ ਜਦੋਂ ਕਿਸਾਨਾਂ ਨੇ ਉਹਨਾਂ ਨੂੰ ਲੰਘਣ ਨਾ ਦਿੱਤਾ ਤਾਂ ਕਈਆਂ ਵੱਲੋਂ ਕਿਸਾਨਾਂ ਨਾਲ ਬਹਿਸਬਾਜ਼ੀ ਕੀਤੀ ਗਈ ਹੈ। ਇਸ ਦੌਰਾਨ ਕਿਸਾਨ ਆਗੂ ਲੋਕਾਂ ਨੂੰ ਆਪਣਾ ਮੁੱਦਾ ਸਮਝਾਉਣ ਦੀ ਕੋਸ਼ਿਸ਼ ਕਰਦੇ ਨਜ਼ਰ ਆਏ, ਪਰ ਲੋਕ ਵੀ ਆਪਣੀ ਗੱਲ ਤੇ ਅੜੇ ਰਹੇ। ਉਹਨਾਂ ਕਿਹਾ ਕਿ ਧਰਨੇ ਵਾਲਿਆਂ ਵੱਲੋਂ ਆਮ ਲੋਕਾਂ ਨੂੰ ਸੜਕਾਂ ਜਾਮ ਕਰਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਦਕਿ ਉਹ ਦਿਹਾੜੀ ਦੱਪਾ ਕਰਨ ਵਾਲੇ ਲੋਕ ਨੇ, ਰੋਜ਼ ਕਮਾ ਕੇ ਖਾਣ ਵਾਲੇ ਲੋਕ ਨੇ, ਪਰ ਇਸ ਦੇ ਬਾਵਜੂਦ ਵੀ ਕਿਸਾਨ ਉਹਨਾਂ ਨੂੰ ਆਪਣੇ ਕੰਮਾਂ ਕਾਰਾਂ ਤੇ ਨਹੀਂ ਜਾਣ ਦੇ ਰਹੇ।
ਸੰਗ ਲਾਤੀ ਫਿਰੇ, ਕੋਈ ਨਾ ਦਵਾਈ ਲੈਣੀ ਹੈ ਕਿਸੇ ਤੇ ਕੀ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਹਾਂਜੀ।
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਤੁਸੀਂ ਓ ਓ, ਇੱਕ ਮਿੰਟ, ਇੱਕ ਮਿੰਟ ਓ ਯਾਰ।
ਕਿਉਂ ਲੜੇ ਸੀ? ਕਿਉਂ ਲੜੀਏ?
ਯਾਰ, ਇੱਕ ਮਿੰਟ,
ਅਸੀਂ ਆਪਣਾ ਕਰਦੇ ਹਾਂ।
ਤੁਹਾਡੇ ਹੱਕਾਂ ਦੀਆਂ ਗੱਲਾਂ ਇਹ, ਤੁਹਾਡੇ
ਸਾਡੇ ਹੱਕ ਦੀਆਂ, ਨਾ ਲੜੋ ਸਾਡੇ ਵਾਸਤੇ।
ਓ ਵੀਰ ਮੇਰੇ।
ਸਾਡੇ ਵਾਸਤੇ ਨਾ ਲੜਿਓ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਮੈਂ ਦਿਖਾਉਂਦਾ ਪਿਆ ਹੈਗਾ, ਜਾਣ ਨਹੀਂ ਦਿੰਦੇ ਪਏ।
ਫਿਰ ਤੁਸੀਂ ਲੋਕਾਂ ਤੋਂ ਅਗਰ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਓ ਵੀਰ ਮੇਰੇ, ਤੁਹਾਨੂੰ ਐਮਰਜੈਂਸੀ।
ਸਾਡੀ ਸਰਕਾਰ ਐਮਰਜੈਂਸੀ ਦਾ ਦਵਾਈ ਲੈਣਾ ਇੱਥੋਂ
ਓ ਵੀਰ, ਜਾਓ, ਰੋਕਿਆ ਕਿਹਨੇ ਤੁਹਾਨੂੰ ਬਾਈ?
ਤੰਗ ਕਰਕੇ।
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ।
ਦਿੱਤੇ ਨਹੀਂ ਭੈਣ ਨੇ ਡਾਕਟਰਾਂ ਨੇ।
ਇੱਕ ਦਿਨ ਪਹਿਲਾਂ ਲੈਂਦੇ।
ਤੇ ਦਿੱਤੀ ਨਹੀਂ ਇਹਨਾਂ ਨੇ ਦਵਾਈ।
ਉਹ ਅਸੀਂ ਅੱਟ ਟਾਈਮ ਲਾਤੀ।
ਓ ਯਾਰ, ਇੱਕ ਮਿੰਟ, ਇੱਕ ਮਿੰਟ ਬਾਈ ਜੀ।
ਗੱਲਾਂ ਕਰਦੇ
ਕਿੱਥੋਂ ਕੱਢਦੀ ਹੋਈ ਆ? ਮੈਨੂੰ ਉੱਥੇ ਤੁਰ ਕੇ ਆਇਆ ਸਮਰਾਲਾ ਰੋਡ ਤੋਂ।
ਕਿੱਥੋਂ ਕਿੱਥੋਂ ਵੀਰ? ਸਮਰਾਲਾ ਰੋਡ ਤਾਂ ਕੋਈ ਖੜਾ ਹੀ ਨਹੀਂ ਵੀਰ, ਆ ਮੈਨੂੰ ਦਿਖਾ ਯਾਰ।
ਸਮਰਾਲਾ ਰੋਡ ਤੋਂ ਉਹ ਪੁਲਿਸ ਵਾਲੇ ਰੋਕਦੇ ਨੇ।
ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ ਕੱਢਣਾ?
ਸਾਡੇ ਤੁਹਾਡੇ ਤੇ ਹੀ ਰੋਕਾਂਗੇ। ਹੁਣ ਤੁਸੀਂ ਇੱਥੇ ਰੋਕ ਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ।
ਉਹ ਉਹ ਪੁਲਿਸ ਉਹ ਪੁਲਿਸ।
ਤਾਂ ਵੀਡੀਓ 'ਚ ਸਾਫ਼ ਸੁਣਾਈ ਦੇ ਰਿਹਾ ਹੈ ਕਿ ਜਦੋਂ ਕਿਸਾਨ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਲਈ ਲੜ ਰਹੇ ਹਾਂ, ਤਾਂ ਹੱਥ ਜੋੜ ਕੇ ਇੱਥੋਂ ਤੱਕ ਆਖ ਦਿੰਦਾ ਹੈ ਕਿ ਤੁਸੀਂ ਸਾਡੀ ਲੜਾਈ ਨਾ ਲੜੋ, ਸਾਨੂੰ ਸਾਡੇ ਹਾਲ ਤੇ ਛੱਡ ਦਿਓ, ਕਿਉਂਕਿ ਸ਼ਖਸ ਦਾ ਕਹਿਣਾ ਸੀ ਕਿ ਕਿਸਾਨ ਆਏ ਰੋਜ਼ ਧਰਨੇ ਦੇ ਰਹੇ ਨੇ, ਸੜਕਾਂ ਜਾਮ ਕਰ ਰਹੇ ਨੇ, ਜਿਸ ਕਾਰਨ ਆਮ ਲੋਕਾਂ ਨੂੰ ਬੇਹੱਦ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖੰਨਾ ਤੋਂ ਕੁਲਵਿੰਦਰ ਢਿੱਲੋਂ, Central Punjab TV.